ਅੰਕਲ ਦਾ ਬਲੌਗ ਬਣਾਇਆ, ਉਹ ਕੋਈ ਮਾਸੀ ਮਾਸੀ ਨਹੀਂ ਹੈਗੇ ਕਿਸੇ ਦੇ, ਉਹ ਨੇਗੇ ਤੇ ਉਹ ਵੀ ਕਹਿੰਦੇ ਨੇ, ਕਹਿੰਦੇ ਅਸੀਂ ਤੁਹਾਡੇ ਬਲੌਗ 'ਚ ਆ ਕੇ ਖੁਦ ਕਹਾਂਗੇ ਇਹ ਗੱਲ, ਸਾਡੇ ਸਾਰੇ ਸਾਥ ਦੇਣ ਨੂੰ ਤਿਆਰ ਨੇ, ਪਰ ਅਸੀਂ ਕਿਸੇ ਨੂੰ ਕੋਈ ਰਿਪਲਾਈ ਨਹੀਂ।
ਸਤਿ ਸ਼੍ਰੀ ਅਕਾਲ ਜੀ। ਬੀਤੇ ਦਿਨ ਹੀ Gurjass Couple ਵੱਲੋਂ meku dhillon ਦੇ ਵਿਆਹ ਦੇ ਵਲੌਗਸ ਅਪਲੋਡ ਕੀਤੇ ਗਏ, ਜਿਸ ਦੇ ਕਰਕੇ ਦੋਨਾਂ ਵਿੱਚ ਵਿਵਾਦ ਸ਼ੁਰੂ ਹੋ ਗਿਆ। meku dhillon ਦਾ ਕਹਿਣਾ ਸੀ ਕਿ ਮੇਰੀ ਪਰਮਿਸ਼ਨ ਤੋਂ ਬਿਨਾਂ ਇਹ ਵਲੌਗਸ ਅਪਲੋਡ ਕੀਤੇ ਗਏ ਨੇ। ਮੇਰੀ ਫੈਮਿਲੀ ਅਤੇ ਸਾਡੇ ਰਿਸ਼ਤੇਦਾਰ ਨਹੀਂ ਚਾਹੁੰਦੇ ਸਨ ਕਿ ਸਾਡੇ ਵਲੌਗ ਅਪਲੋਡ ਕੀਤੇ ਜਾਣ। ਮੇਰੇ ਲੱਖ ਵਾਰ ਮਨਾ ਕਰਨ ਦੇ ਬਾਵਜੂਦ ਵੀ ਇਹਨਾਂ ਨੇ ਨਾ ਤਾਂ ਵਲੌਗ ਪ੍ਰਾਈਵੇਟ ਕੀਤੇ ਅਤੇ ਨਾ ਹੀ ਡਿਲੀਟ ਕੀਤੇ। ਇਸ ਤੋਂ ਇਲਾਵਾ ਵੀ ਮੈਕੂ ਅਤੇ ਅਨਮੋਲ ਨੇ Gurjass Couple ਨੂੰ ਕਾਫੀ ਕੁਝ ਬੋਲਿਆ, ਜਿਸ ਤੋਂ ਬਾਅਦ ਹੁਣ Gurjass Couple meku dhillon ਦਾ ਰਿਪਲਾਈ ਦਿੰਦੇ ਹੋਏ ਦਿਖਾਈ ਦਿੱਤੇ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਜੋ ਵੀ ਵਲੌਗਸ ਅਪਲੋਡ ਕੀਤੇ ਨੇ, ਉਹ ਬਿਨਾਂ ਪਰਮਿਸ਼ਨ ਤੋਂ ਨਹੀਂ ਕੀਤੇ। ਸਾਡੇ ਵਲੌਗ ਦੇ ਵਿੱਚ ਮੈਕੂ ਦੇ ਜੋ ਵੀ ਰਿਸ਼ਤੇਦਾਰ ਆਏ ਨੇ, ਉਹ ਆਪਣੀ ਮਰਜ਼ੀ ਦੇ ਨਾਲ ਆਏ ਨੇ ਅਤੇ ਨਾ ਹੀ ਕਿਸੇ ਰਿਸ਼ਤੇਦਾਰ ਨੇ meku dhillon ਨੂੰ ਮਨਾ ਕੀਤਾ ਸੀ ਕਿ ਇਹ ਵਲੌਗ ਅਪਲੋਡ ਨਾ ਕੀਤੇ ਜਾਣ। meku dhillon ਇਹ ਸਭ ਕੁਝ ਜਾਣਬੁੱਝ ਕੇ ਕਰ ਰਹੀ ਹੈ। ਹੋਰ ਕੀ ਕੀ ਕਹਿਣਾ ਹੈ Gurjass Couple ਦਾ, ਆਓ ਤੁਹਾਨੂੰ ਅੱਗੇ ਵੀਡੀਓ ਵੱਲ ਲੈ ਚੱਲਦੇ ਹਾਂ।
ਕਈਆਂ ਨੂੰ ਆਦਤ ਹੁੰਦੀ ਨਾ ਦੂਸਰੇ ਨੂੰ ਬਦਨਾਮ ਕਰਨ ਦੀ, ਕੋਈ ਨਹੀਂ, ਕਰੀ ਜਾਣ ਦੋ, ਕਰੀ। ਪਾਪ ਦਾ ਘੜਾ ਭਰ ਜਾਂਦਾ, ਫਿਰ ਆਪਣੇ ਆਪ ਫੁੱਟ ਜਾਂਦਾ, ਤੇ ਇਸ ਕਰਕੇ ਸਾਨੂੰ ਬੋਲਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਜਿਹੜਾ ਬੋਲਦਾ ਬੋਲੀ ਜਾਣ ਦੋ, ਤੇ ਕੋਈ ਗੱਲ ਨਹੀਂ, ਬਾਬਾ ਜੀ ਹੈ, ਕੋਈ ਗੱਲ ਨਹੀਂ, ਸਾਰਾ ਕੁਝ ਸੱਚ ਝੂਠ ਦਾ ਪਤਾ ਹੀ ਆਇਆ ਬੰਦੇ ਨੂੰ। ਉਹਨੂੰ ਜ਼ਿਆਦਾ ਟੈਨਸ਼ਨ ਹੁੰਦੀ, ਉਹੀ ਪਰਵਾਹ ਕਰਦੇ, ਸਾਨੂੰ ਤਾਂ ਕਿਸੇ ਦੀ ਕੋਈ ਪਰਵਾਹ ਨਹੀਂ, ਜੋ ਬੋਲਦਾ ਬੋਲੀ ਕੀ।
10 ਸਾਲ ਬਾਅਦ ਤਾਂ ਰੱਬ ਰੂੜੀ ਦੀ ਵੀ ਸੁਣ ਲੈਂਦਾ।